ਤਮਾਮ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਵਸਦੇ ਨੇ, ਉੱਥੋਂ ਦੇ ਸਿਆਸੀ ਆਗੂਆਂ ਨੇ ਵੀ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ। ਲੇਕਿਨ ਇਹਨਾਂ ਵਧਾਈਆਂ ਨੂੰ ਲੈ ਕੇ ਵੀ ਕਹਿ ਲਓ ਅਜਿਹੇ ਅਨਸਰ ਤਤਪਰ ਨੇ ਕਿ ਬਸ ਜਿੱਥੇ ਮੌਕਾ ਮਿਲੇ ਅਸੀਂ ਉੱਥੇ ਸਿੱਖਾਂ ਦੇ ਬਰਖਲਾਫ ਕੁਝ ਨਾ ਕੁਝ ਜ਼ਹਿਰ ਉਗਲੀਏ। ਇਹ ਤਮਾਮ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਰਹੀਆਂ ਨੇ।
ਯੂਕੇ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਪਿਛਲੇ ਦਿਨੀ ਜਿਹੜੀ ਹੈ ਬੰਦੀ ਛੋੜ ਦਿਵਸ ਦੀ ਵਧਾਈ ਦਿੱਤੀ ਗਈ, ਬਕਾਇਦਾ ਬੰਦੀ ਛੋੜ ਦਿਵਸ ਲਿਖ ਕੇ ਜਿਹੜਾ ਟਵੀਟ ਕੀਤਾ ਗਿਆ ਤੇ ਕੈਨੇਡਾ ਦੇ ਵੀ ਕੁਝ ਜਿਹੜੇ ਆਪਾਂ ਕਹਿ ਲਈਏ ਕਿ ਲੀਡਰ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਇਸ ਤਰੀਕੇ ਦਾ ਕੀਤਾ ਗਿਆ। ਪਰ ਉਹਦੇ ਥੱਲੇ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਇੱਕ ਧਿਰ ਜਿਹੜੀ ਹਮੇਸ਼ਾ ਹੀ ਸਿੱਖਾਂ ਦੀ ਵੱਖਰੀ ਅੱਡਰੀ ਹੋਂਦ ਹਸਤੀ ਦਾ ਵਿਰੋਧ ਕਰਦੀ ਆਈ ਹੈ, ਉਹਨਾਂ ਦੇ ਵੱਲੋਂ ਬਕਾਇਦਾ ਬਹੁਤ ਸਾਰੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਕਿ ਤੁਸੀਂ ਇਹਨੂੰ ਇਕੱਲਾ ਦੀਵਾਲੀ ਦਾ ਲਿਖੋ ਜਾਂ ਕਿਉਂ ਜਿਹੜਾ ਹੈ ਬੰਦੀ ਛੋੜ ਦਿਵਸ ਦਾ ਕਿਉਂ ਲਿਖਿਆ ਗਿਆ। ਤੁਸੀਂ ਆਪ ਹੀ ਜਿਹੜੇ ਦੇਖੇ ਹੈਗੇ ਕਿ ਟਵੀਟ ਵੀ ਸਾਹਮਣੇ ਹੈਗੇ ਨੇ ਜਿਸ ਤਰੀਕੇ ਦੇ। ਇਹ ਕੀ ਹੈ ਕਿ ਇਹ ਆਪਾਂ ਇਹ ਕਹਿ ਸਕਦੇ ਹਾਂ ਇਹ ਉਹ ਲੋਕ ਹੈਗੇ ਨੇ ਜਿਨ੍ਹਾਂ ਨੂੰ ਸਿੱਖਾਂ ਦੀ ਜਿਹੜੀ ਹੈ ਅੱਡਰੀ ਹੋਂਦ ਹਸਤੀ ਹੈ ਉਸ ਤੋਂ ਬਹੁਤ ਜ਼ਿਆਦਾ ਜਿਹੜੀ ਤਕਲੀਫ ਹੈਗੀ ਹੈ। ਜਦੋਂ ਜਿਹੜੀਆਂ ਘੱਟ ਗਿਣਤੀਆਂ ਹੁੰਦੀਆਂ ਨੇ ਉਹਨਾਂ ਨੂੰ ਬਹੁ ਗਿਣਤੀ ਦੇ ਨਾਲ ਰਹਿਣ ਲਈ ਮਜਬੂਰ ਹੋਣਾ ਪੈਂਦਾ ਹੈ ਤੇ ਬਹੁ ਗਿਣਤੀ ਕੀ ਹੈ ਕਿ ਉਹਨਾਂ ਨੂੰ ਆਪਣੇ ਅੰਦਰ ਜਜ਼ਬ ਕਰਨਾ ਚਾਹੁੰਦੀ ਹੈ। ਪੂਰੀ ਦੁਨੀਆ ਦੇ ਵਿੱਚ ਵਰਤਾਰੇ ਵਾਪਰਦੇ ਨੇ, ਪਰ ਜਿਸ ਖਿੱਤੇ ਨਾਲ ਅਸੀਂ ਜੁੜੇ ਹੋਏ ਹਾਂ ਉੱਥੋਂ ਦੇ ਜਿਹੜੇ ਵਰਤਾਰੇ ਜਿਵੇਂ ਵਾਪਰੇ ਹੈਗੇ ਨੇ ਜਾਂ ਪਿਛਲੇ ਆਪਾਂ ਕਹਿ ਲਈਏ ਕਿ ਕੁਝ ਸਮਿਆਂ 'ਚ ਹੋਇਆ, 84 ਤੋਂ ਬਾਅਦ ਸਿੱਖਾਂ ਦੇ ਨਾਲ ਵੱਡੇ ਪੱਧਰ ਤੇ ਹੋ ਰਿਹਾ ਹੈ, ਜਾਂ ਉਸ ਤੋਂ ਪਹਿਲਾਂ ਵੀ ਜੇ ਆਪਾਂ ਪੂਰਾ ਉਸ ਖਿੱਤੇ ਦਾ ਇਤਿਹਾਸ ਦੇਖ ਲਈਏ, ਜੈਨ ਜਿਹੜਾ ਸੀ ਇੱਕ ਵੱਖਰਾ ਧਰਮ ਸੀ, ਲੇਕਿਨ ਉਹ ਪੂਰੇ ਤਰੀਕੇ ਦੇ ਨਾਲ ਜਜ਼ਬ ਹੋ ਗਿਆ। ਬੌਧ ਧਰਮ ਇੱਕ ਵੱਖਰਾ ਧਰਮ ਹੈ, ਬੌਧ ਧਰਮ ਬੁੱਤ ਪੂਜਾ ਦੇ ਖਿਲਾਫ ਹੈ। ਵੱਡੇ ਵੱਡੇ ਬੁੱਤ ਬਣਾ ਕੇ ਮੰਦਰਾਂ 'ਚ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਲਾ ਦਿੱਤੇ ਗਏ ਨੇ ਜਾਂ ਜਿਸ ਤਰੀਕੇ ਦਾ ਮਾਹੌਲ ਘੜ ਦਿੱਤਾ ਗਿਆ ਹੈਗਾ, ਤੇ ਉਸੇ ਤਰੀਕੇ ਦੇ ਨਾਲ ਅਸਿਮੀਲੇਸ਼ਨ ਜਿਹੜੀ ਹੈ ਬਾਰ-ਬਾਰ ਆਪਾਂ ਦੇਖਿਆ ਕਿ ਸਿੱਖ ਤਿਉਹਾਰਾਂ ਦੀ, ਸਿੱਖ ਗੁਰੂ ਸਾਹਿਬਾਨ ਦੀ ਜਿਹੜੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਹੁੰਦੀ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇ ਨਾਲ ਜੁੜੇ ਸਾਡੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਤੁਸੀਂ ਜਾਣਦੇ ਹੋ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਪੰਜਾਬ ਦੇ ਨਾਲ ਜੁੜੀਆਂ ਤਮਾਮ ਪੰਥਕ, ਸਿਆਸੀ, ਸਮਾਜਿਕ ਖਬਰਾਂ ਦੇ ਉੱਤੇ ਪੜਚੋਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਐਨਾਲਾਈਜ਼ ਕਰੀਏ ਉਹਨਾਂ ਤਮਾਮ ਖਬਰਾਂ ਨੂੰ ਜਿਸ ਤਰੀਕੇ ਤੁਹਾਡੇ ਤੱਕ ਪਹੁੰਚ ਰਹੀਆਂ ਨੇ। ਕਈ ਚੀਜ਼ਾਂ ਨੇ ਥੋੜਾ ਨਜ਼ਰੀਆ ਬਦਲ ਕੇ ਕਹਿ ਲਓ ਪੰਥਕ ਨਜ਼ਰੀਆ ਰੱਖਦੇ ਹੋਏ ਤਮਾਮ ਚੀਜ਼ਾਂ ਨੂੰ ਵਾਚਣ ਦੀ। ਪ੍ਰੋਗਰਾਮ ਦੇ ਵਿੱਚ ਇੰਟਰਨੈਸ਼ਨਲ ਵਿਸ਼ਿਆਂ ਦੇ ਉੱਤੇ ਵੀ ਅਸੀਂ ਝਾਤ ਪਾਉਂਦੇ ਹਾਂ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਸਾਡੇ ਮੀਡੀਆ ਐਕਸਪਰਟ ਜੁੜੇ ਨੇ ਜੀ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਜੀ, ਦੁਨੀਆ ਭਰ ਦੇ ਵਿੱਚ ਵਸਦੇ ਨਾਨਕ ਨਾਮ ਲੇਵਾ ਸੰਗਤਾਂ ਨੇ ਬੰਦੀ ਛੋੜ ਦਿਵਸ ਦਾ ਦਿਹਾੜਾ ਵੱਡੇ ਪੱਧਰ ਦੇ ਉੱਤੇ ਮਨਾਇਆ। ਤਮਾਮ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਵਸਦੇ ਨੇ, ਉੱਥੋਂ ਦੇ ਸਿਆਸੀ ਆਗੂਆਂ ਨੇ ਵੀ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ। ਲੇਕਿਨ ਇਹਨਾਂ ਵਧਾਈਆਂ ਨੂੰ ਲੈ ਕੇ ਵੀ ਕਹਿ ਲਓ ਅਜਿਹੇ ਅਨਸਰ ਤਤਪਰ ਨੇ ਕਿ ਬਸ ਜਿੱਥੇ ਮੌਕਾ ਮਿਲੇ ਅਸੀਂ ਉੱਥੇ ਸਿੱਖਾਂ ਦੇ ਬਰਖਲਾਫ ਕੁਝ ਨਾ ਕੁਝ ਜ਼ਹਿਰ ਉਗਲੀਏ। ਇਹ ਤਮਾਮ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਰਹੀਆਂ ਨੇ। ਜੇਕਰ ਕੁਝ ਕੁ ਚੀਜ਼ਾਂ ਦਾ ਜ਼ਿਕਰ ਅਸੀਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਰ ਸਕੀਏ।
ਬਿਲਕੁਲ ਜੀ, ਪਿਛਲੇ ਦਿਨੀ ਜਿਹੜਾ ਹੈ ਬੰਦੀ ਛੋੜ ਦਿਵਸ ਦਾ ਦਿਹਾੜਾ ਜਿੱਥੇ ਪੰਜਾਬ ਦੇ ਵਿੱਚ ਸਿੱਖਾਂ ਦੀ ਮਾਂ ਧਰਤੀ ਹੈ ਉੱਥੇ ਜਿਹੜਾ ਮਨਾਇਆ ਗਿਆ, ਉੱਥੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਸਿੱਖ ਵਸਦਾ ਹੈਗਾ ਉਹਨਾਂ ਦੇ ਵੱਲੋਂ ਵੱਡੀ ਪੱਧਰ ਤੇ ਜਿਹੜਾ ਹੈ ਮਨਾਇਆ ਜਾਂਦਾ ਹੈ। ਦੂਜੇ ਬੰਨੇ ਜੇ ਆਪਾਂ ਕਹੀਏ ਕਿ ਜਿਹੜੇ ਮੁਲਕਾਂ 'ਚ ਵੀ ਸਿੱਖ ਵਸਦੇ ਹਨ, ਵੱਡੀ ਪੱਧਰ ਤੇ ਆਪਾਂ ਦੇਖਿਆ ਕਿ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਹੋਣ ਜਾਂ ਇਮਾਨਦਾਰੀ ਦੇ ਵਿੱਚ ਨਾਲ ਉਹਨਾਂ ਨੇ ਜਿਹੜੀ ਹੈ ਸਕਸੈਸ ਹਾਸਲ ਕੀਤੀ ਹੈ ਤੇ ਉੱਥੋਂ ਦੇ ਜਿਹੜੇ ਲੋਕ ਹੈਗੇ ਨੇ, ਪੋਲੀਟੀਸ਼ੀਅਨ ਹੈਗੇ ਨੇ, ਉਹ ਵੀ ਉਹਨਾਂ ਦਾ ਜਿਹੜਾ ਬਣਦਾ ਸਤਿਕਾਰ ਹੈਗਾ ਉਹ ਦਿੰਦੇ ਹੈਗੇ ਨੇ। ਯੂਕੇ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਪਿਛਲੇ ਦਿਨੀ ਜਿਹੜੀ ਹੈ ਬੰਦੀ ਛੋੜ ਦਿਵਸ ਦੀ ਵਧਾਈ ਦਿੱਤੀ ਗਈ, ਬਕਾਇਦਾ ਬੰਦੀ ਛੋੜ ਦਿਵਸ ਲਿਖ ਕੇ ਜਿਹੜਾ ਟਵੀਟ ਕੀਤਾ ਗਿਆ ਤੇ ਕੈਨੇਡਾ ਦੇ ਵੀ ਕੁਝ ਜਿਹੜੇ ਆਪਾਂ ਕਹਿ ਲਈਏ ਕਿ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਵੀ ਇਸ ਤਰੀਕੇ ਦਾ ਕੀਤਾ ਗਿਆ। ਪਰ ਉਹਦੇ ਥੱਲੇ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਇੱਕ ਧਿਰ ਜਿਹੜੀ ਹਮੇਸ਼ਾ ਹੀ ਸਿੱਖਾਂ ਦੀ ਵੱਖਰੀ ਅੱਡਰੀ ਹੋਂਦ ਹਸਤੀ ਦਾ ਵਿਰੋਧ ਕਰਦੀ ਆਈ ਹੈ, ਉਹਨਾਂ ਦੇ ਵੱਲੋਂ ਬਕਾਇਦਾ ਬਹੁਤ ਸਾਰੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਕਿ ਤੁਸੀਂ ਇਹਨੂੰ ਇਕੱਲਾ ਦੀਵਾਲੀ ਦਾ ਲਿਖੋ ਜਾਂ ਕਿਉਂ ਜਿਹੜਾ ਹੈ ਬੰਦੀ ਛੋੜ ਦਿਵਸ ਦਾ ਕਿਉਂ ਲਿਖਿਆ ਗਿਆ। ਤੁਸੀਂ ਆਪ ਹੀ ਜਿਹੜੇ ਦੇਖੇ ਹੈਗੇ ਕਿ ਟਵੀਟ ਵੀ ਸਾਹਮਣੇ ਹੈਗੇ ਨੇ ਜਿਸ ਤਰੀਕੇ ਦੇ, ਇਹ ਕੀ ਹੈ ਕਿ ਇਹ ਆਪਾਂ ਇਹ ਕਹਿ ਸਕਦੇ ਹਾਂ ਇਹ ਉਹ ਲੋਕ ਹੈਗੇ ਨੇ ਜਿਨ੍ਹਾਂ ਨੂੰ ਸਿੱਖਾਂ ਦੀ ਜਿਹੜੀ ਹੈ ਅੱਡਰੀ ਹੋਂਦ ਹਸਤੀ ਹੈ ਉਸ ਤੋਂ ਬਹੁਤ ਜ਼ਿਆਦਾ ਜਿਹੜੀ ਤਕਲੀਫ ਹੈਗੀ ਹੈ, ਸਿੱਖਾਂ ਦੀ ਵੱਖਰੀ ਪਛਾਣ ਤੋਂ ਤਕਲੀਫ ਹੈ। ਉਹ ਕੀ ਹੈ ਕਿ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਖਾਲਸੇ ਦਾ ਪ੍ਰਗਟ ਦਿਹਾੜਾ ਹੁੰਦਾ ਹੈ ਤੇ ਉਹਨੂੰ ਵਿਸਾਖੀ ਦੇ ਨਾਲ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੀ, ਦੇਖੋ ਇਹ ਤਾਂ ਫਸਲਾਂ ਵਾਲਾ ਹੈ। ਆਪਾਂ ਪਿੱਛੇ ਜਿਹੇ ਵੀ ਦੇਖਿਆ ਸੀ ਕਿ ਕਈ ਵਾਰੀ ਜਿਹੜਾ ਹੈਗਾ ਹੈ ਕਿ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੁਝ ਸਾਲ ਪਹਿਲਾਂ ਇਦਾਂ ਹੋਇਆ ਸੀ ਕਿ ਲੰਡਨ ਦੇ ਵਿੱਚ ਕੁਝ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਸਰਕਾਰੀ ਪੱਧਰ ਤੇ ਹੋਏ ਸੀ, ਉੱਥੇ ਵੀ ਇਕੱਲਾ ਵੀ ਨੱਚਣ ਟੱਪਣ ਜਾਂ ਉਧਰਲੇ ਬੰਨੇ ਹੀ ਚੀਜ਼ਾਂ ਜਿਹੜੀਆਂ ਖਤਮ ਹੋ ਜਾਣ। ਮਤਲਬ ਕਿ ਜੇ ਇਹਨਾਂ ਦੇ ਸਿੱਖਾਂ ਦੇ ਜਿਹੜੇ ਆਪਾਂ ਕਹਿ ਲਈਏ ਕਿ ਇਤਿਹਾਸਕ ਦਿਹਾੜੇ ਹੈਗੇ ਨੇ, ਜੇ ਹੋਰ ਜ਼ਿਆਦਾ ਵੱਖਰੀ ਅੱਡਰੀ ਪਛਾਣ ਦੇ ਤੌਰ ਤੇ ਸਾਹਮਣੇ ਆਉਣਗੇ ਤੇ ਫਿਰ ਜਿਹੜਾ ਹੈਗਾ ਕਿ ਇਹਨਾਂ ਦੀ ਵੱਖਰੀ ਪਛਾਣ ਐਸਟੈਬਲਿਸ਼ ਹੋਏਗੀ ਤੇ ਹੌਲੀ ਹੌਲੀ ਇਹ ਹੈਗਾ ਕਿ ਅਗਲੇ ਬੰਨੇ ਆਪਣੀ ਜਿਹੜਾ ਇਹਨਾਂ ਦਾ ਆਪਾਂ ਕਹਿ ਲਈਏ ਕਿ ਖਾਲਸਾ ਜੀ ਕੇ ਬੋਲਬਾਲੇ ਵਾਲਾ ਜਿਹੜਾ ਸਿਧਾਂਤ ਹੈ ਉਧਰ ਨੂੰ ਇਹ ਕੌਮਾਂ ਵਧਣਗੀਆਂ। ਇਹੋ ਜਿਹੇ ਲੋਕ ਜਿਹੜੀਆਂ ਇਹ ਚੀਜ਼ਾਂ ਨਹੀਂ ਚਾਹੁੰਦੇ ਹੈਗੇ। ਦੂਜੇ ਬੰਨੇ ਕੁਝ ਸਾਲ ਪਹਿਲਾਂ ਡਾਕੂਮੈਂਟਰੀ ਕੀਤੀ ਸੀ ਤੇ ਤੁਸੀਂ ਵੀ ਉਹਦੇ ਵਿੱਚ ਇੱਕ ਰੋਲ ਜਿਹੜਾ ਤੁਹਾਨੂੰ ਯਾਦ ਹੋਵੇਗਾ ਜਿਸ ਦੇ ਵਿੱਚ ਕਿ ਜਦੋਂ ਜਿਹੜੀਆਂ ਘੱਟ ਗਿਣਤੀਆਂ ਹੁੰਦੀਆਂ ਨੇ ਉਹਨਾਂ ਨੂੰ ਬਹੁ ਗਿਣਤੀ ਦੇ ਨਾਲ ਰਹਿਣ ਲਈ ਮਜਬੂਰ ਹੋਣਾ ਪੈਂਦਾ ਹੈ ਤੇ ਬਹੁ ਗਿਣਤੀ ਕੀ ਹੈ ਕਿ ਉਹਨਾਂ ਨੂੰ ਆਪਣੇ ਅੰਦਰ ਜਜ਼ਬ ਕਰਨਾ ਚਾਹੁੰਦੀ ਹੈ। ਪੂਰੀ ਦੁਨੀਆ ਦੇ ਵਿੱਚ ਵਰਤਾਰੇ ਵਾਪਰਦੇ ਨੇ, ਪਰ ਜਿਸ ਖਿੱਤੇ ਨਾਲ ਅਸੀਂ ਜੁੜੇ ਹੋਏ ਹਾਂ ਉੱਥੋਂ ਦੇ ਜਿਹੜੇ ਵਰਤਾਰੇ ਜਿਵੇਂ ਵਾਪਰੇ ਹੈਗੇ ਨੇ ਜਾਂ ਪਿਛਲੇ ਆਪਾਂ ਕਹਿ ਲਈਏ ਕਿ ਕੁਝ ਸਮਿਆਂ 'ਚ ਹੋਇਆ, 84 ਤੋਂ ਬਾਅਦ ਸਿੱਖਾਂ ਦੇ ਨਾਲ ਵੱਡੇ ਪੱਧਰ ਤੇ ਹੋ ਰਿਹਾ ਹੈ, ਜਾਂ ਉਸ ਤੋਂ ਪਹਿਲਾਂ ਵੀ ਜੇ ਆਪਾਂ ਪੂਰਾ ਉਸ ਖਿੱਤੇ ਦਾ ਇਤਿਹਾਸ ਦੇਖ ਲਈਏ, ਉੱਥੇ ਆਪਾਂ ਐਗਜ਼ਾਮਪਲ ਦਿੱਤੀ ਸੀ ਕਿ ਸਾਡੇ ਇਹ ਮਤਲਬ ਕਹਿ ਲਈਏ ਕਿ ਸੱਚੀ ਘਟਨਾ ਹੈਗੀ ਹੈ ਕਿ ਸਾਡਾ ਇੱਕ ਪੱਤਰਕਾਰ ਜਿਹੜਾ ਦਿੱਲੀ ਵਾਲਾ ਹੈਗਾ, ਉਹਨੇ ਕਿਸੇ ਆਪਣੇ ਉਹਦਾ ਕੋਈ ਯਾਰ ਦੋਸਤ ਹੁੰਦੇ ਆ ਸਰਕਲ 'ਚ, ਉਹਨੇ ਬਕਾਇਦਾ ਜਿੱਦਾਂ ਡਿਸਕਸ਼ਨ ਚੱਲਦੀ ਹੈ ਤੇ ਉਹਨੇ ਪੁੱਛਿਆ ਭਾਈ ਕੀ ਤੇਰਾ ਧਰਮ ਕੀ ਹੈਗਾ ਹੈ, ਧਰਮ ਦੇ ਉੱਤੇ ਡਿਸਕਸ਼ਨ ਚੱਲ ਗਈ ਤੇ ਉਹ ਕਹਿੰਦਾ ਕਿ ਅਸੀਂ ਜਿਹੜਾ ਹੈਗਾ ਵੀ ਅਸੀਂ ਜੈਨ ਹੈਗੇ ਆ ਤੇ ਅਸੀਂ ਜੈਨ ਹਿੰਦੂ ਹੈਗੇ ਆ। ਤੁਹਾਨੂੰ ਯਾਦ ਹੋਵੇਗਾ ਆਪਾਂ ਡਿਸਕਸ਼ਨ ਕੀਤੀ ਸੀ। ਤੇ ਬਕਾਇਦਾ ਤੁਸੀਂ ਇਹ ਦੇਖੋ ਨਾ ਕਿ ਹੁਣ ਜੈਨ ਜਿਹੜਾ ਸੀ ਇੱਕ ਵੱਖਰਾ ਧਰਮ ਸੀ, ਲੇਕਿਨ ਉਹ ਪੂਰੇ ਤਰੀਕੇ ਦੇ ਨਾਲ ਜਜ਼ਬ ਹੋ ਗਿਆ। ਬੌਧ ਧਰਮ ਇੱਕ ਵੱਖਰਾ ਧਰਮ ਹੈ, ਬੌਧ ਧਰਮ ਬੁੱਤ ਪੂਜਾ ਦੇ ਖਿਲਾਫ ਹੈ। ਵੱਡੇ ਵੱਡੇ ਬੁੱਤ ਬਣਾ ਕੇ ਮੰਦਰਾਂ 'ਚ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਲਾ ਦਿੱਤੇ ਗਏ ਨੇ ਜਾਂ ਜਿਸ ਤਰੀਕੇ ਦਾ ਮਾਹੌਲ ਘੜ ਦਿੱਤਾ ਗਿਆ ਹੈਗਾ। ਤੇ ਉਸੇ ਤਰੀਕੇ ਦੇ ਨਾਲ ਅਸਿਮੀਲੇਸ਼ਨ ਜਿਹੜੀ ਹੈ, ਬਾਰ-ਬਾਰ ਆਪਾਂ ਦੇਖਿਆ ਕਿ ਸਿੱਖ ਤਿਉਹਾਰਾਂ ਦੀ, ਸਿੱਖ ਗੁਰੂ ਸਾਹਿਬਾਨ ਦੀ ਜਿਹੜੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਹੁੰਦੀ ਹੈਗੀ ਹੈ। ਤੇ ਇਸ ਤੋਂ ਬਾਅਦ ਹੁਣ ਇੱਥੇ ਸਿੱਖਾਂ ਦਾ ਕੀ ਫਰਜ਼ ਬਣਦਾ ਹੈ? ਸਿੱਖਾਂ ਦਾ ਫਰਜ਼ ਇਹ ਬਣਦਾ ਹੈਗਾ ਕਿ ਆਪਣੇ ਜਿਹੜਾ ਹੈਗਾ ਕਿ ਇਤਿਹਾਸ ਦੀ ਜੇ ਆਪਾਂ ਕਹੀਏ ਕਿ ਇੱਕ ਬਾਊਂਡਰੀਜ਼ ਦੇ ਨਾਲ ਜਿਹੜੀ ਆਪਣੀ ਅਸੀਂ ਇੱਕ ਵਾੜ ਕਰੀਏ ਕਿ ਸਾਡੇ ਜਿੰਨੇ ਵੀ ਇਤਿਹਾਸਿਕ ਦਿਹਾੜੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਸਾਡੀ ਕੌਮੀਅਤ ਝਲਕਣੀ ਚਾਹੀਦੀ ਹੈ, ਸਾਡੀ ਵੱਖਰੀ ਤੇ ਅੱਡਰੀ ਹੋਂਦ ਹਸਤੀ ਦਾ ਝਲਕਾਰਾ ਪੈਣਾ ਚਾਹੀਦਾ ਹੈ। ਇਹ ਸਾਰਾ ਕੁਝ ਸਾਨੂੰ ਜਿਹੜਾ ਹੈ ਆਪ ਕਰਨਾ ਪਵੇਗਾ। ਜੇ ਅਸੀਂ ਮੰਨ ਲਓ ਕਿ ਜੇ ਦਰਬਾਰ ਸਾਹਿਬ ਦੇ ਅੰਦਰ ਦੀਵੇ ਵੀ ਜਗਾਉਂਦੇ ਆ ਤੇ ਸਾਡੇ ਜ਼ਿਹਨ ਦੇ ਵਿੱਚ, ਸਾਡੀ ਪੀੜ੍ਹੀ ਦੇ ਜ਼ਿਹਨ ਦੇ ਵਿੱਚ ਹੋਵੇ ਕਿ ਇਹ ਅਸੀਂ ਜਿਹੜੇ ਦੀਵੇ ਆ ਸ਼ਹੀਦਾਂ ਦੇ ਲਹੂ ਦੇ ਨਾਲ ਜਗਾ ਰਹੇ ਹੈਗੇ ਆ। ਇਹ ਚੀਜ਼ਾਂ ਸਾਡੇ ਮਨ ਮਸਤਕ ਦੇ ਵਿੱਚ ਘਰ ਕਰ ਜਾਣੀਆਂ ਚਾਹੀਦੀਆਂ ਨੇ। ਤੇ ਜੇ ਆਪਾਂ ਬੰਦੀ ਛੋੜ ਦਿਵਸ ਦੀ ਗੱਲ ਕਰੀਏ ਜਾਂ ਜਦੋਂ ਦੀਵਾਲੀ ਦੇ ਤਿਉਹਾਰ ਦੀ ਗੱਲ ਕਰੀਏ, ਭਾਈ ਮਨੀ ਸਿੰਘ ਦੀ ਸ਼ਹੀਦੀ ਇਹਨਾਂ ਸਮਿਆਂ 'ਚ ਹੁੰਦੀ ਹੈ। ਬਹੁਤ ਵੱਡੇ ਵੱਡੇ ਫੈਸਲੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਖਾਸ ਕਰਕੇ ਜਦੋਂ ਆਪਾਂ 17ਵੀਂ ਤੇ 18ਵੀਂ ਸਦੀ ਦਾ ਇਤਿਹਾਸ ਦੇਖਦੇ ਹਾਂ ਤੇ ਕੋਈ ਅਜੋਕਾ ਸਿਸਟਮ ਤਾਂ ਹੈ ਨਹੀਂ ਸੀ ਕਿ ਤੁਹਾਡੇ ਕੋਲ ਫੋਨ ਹੈਗੇ ਨੇ, ਕੈਲੰਡਰ ਹੈਗੇ ਨੇ ਜਾਂ ਬਕਾਇਦਾ ਤੁਸੀਂ ਜਿਹੜਾ ਉਹ ਚੀਜ਼ਾਂ ਟਾਈਮ ਫੋਲੋ ਕਰਦੇ ਹੋ। ਤੇ ਉਦੋਂ ਇਹ ਹੁੰਦਾ ਸੀ ਕਿ ਖਾਲਸਾ ਜਿਹੜਾ ਹੈ ਤਿਆਰ ਬਰ ਤਿਆਰ ਹੁੰਦਾ ਸੀ। ਦੀਵਾਲੀ ਦੇ ਸਮੇਂ ਅੰਮ੍ਰਿਤਸਰ ਦੇ ਵਿੱਚ ਵੱਡੇ ਇਕੱਠ ਸਮੇਂ-ਸਮੇਂ ਤੇ ਹੁੰਦੇ ਆਏ ਨੇ। ਵੱਡੇ ਵੱਡੇ ਜਿਹੜੇ ਫੈਸਲੇ ਨੇ ਉਹ ਅਕਾਲ ਤਖਤ ਸਾਹਿਬ ਤੇ ਲਏ ਗਏ ਨੇ ਕਿ ਕਦੋਂ ਲਾਹੌਰ ਤੇ ਹਮਲਾ ਕਰਨਾ ਹੈ, ਕਦੋਂ ਖਾਲਸੇ ਦਾ ਰਾਜ ਹੋਣਾ ਹੈ। ਹਰੇਕ ਸਾਲ ਦਾ ਇੱਕ ਲੇਖਾ ਜੋਖਾ ਹੁੰਦਾ ਸੀ ਕਿ ਕੀ ਕੁਝ ਆਪਾਂ ਖੱਟਿਆ ਹੈ, ਕੀ ਗਵਾਇਆ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਅਗਲੇ ਸਾਲ ਦੀ ਜਿਹੜੀ ਪਲੈਨਿੰਗ ਹੈ ਕੀ ਕਰਨੀ ਹੈ। ਔਰ ਬੜੇ ਮਹੱਤਵਪੂਰਨ ਫੈਸਲੇ ਜਿਹੜੇ ਆ ਲਏ ਜਾਂਦੇ ਸੀ। ਉਹਨਾਂ ਨੂੰ ਆਪਾਂ ਸਰਬੱਤ ਖਾਲਸਾ ਵੀ ਕਹਿ ਸਕਦੇ ਹਾਂ ਕਿ ਉਸ ਰੂਪ 'ਚ ਵੀ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਸੀ। ਸਾਨੂੰ ਚਾਹੀਦਾ ਹੈ ਕਿ ਉਸ ਰਿਵਾਇਤ ਨੂੰ ਪੁਨਰ ਸੁਰਜੀਤ ਕਰੀਏ, ਉਸ ਰਿਵਾਇਤ ਨੂੰ ਆਪਾਂ ਹੋਰ ਜ਼ਿਆਦਾ ਦੇਖੀਏ, ਘੋਖੀਏ ਕਿ ਪਿਛਲੇ ਸਾਲ 'ਚ ਕੀ ਕੁਝ ਹੋਇਆ ਜਾਂ ਅਗਲੇ ਸਾਲ ਦੇ ਵਿੱਚ ਕੌਮ ਨੇ ਕਿਹੜੀਆਂ ਅਚੀਵਮੈਂਟਸ ਜਿਹੜੀਆਂ ਨੇ ਪ੍ਰਾਪਤ ਕਰਨੀਆਂ ਨੇ, ਚਾਹੇ ਛੋਟੇ-ਛੋਟੇ ਪੱਧਰ ਤੇ ਹੀ ਹੋਣ। ਜ਼ਰੂਰੀ ਨਹੀਂ ਹੈ ਕਿ, ਕਿਉਂਕਿ ਜਦੋਂ ਜਿਸ ਮਾਹੌਲ ਦੇ ਵਿੱਚ ਜਾਂ ਜਿਸ ਰਾਜਨੀਤਿਕ ਮਾਹੌਲ 'ਚ ਆਪਾਂ ਰਹਿ ਰਹੇ ਹੋਏ ਤੇ ਉੱਥੇ ਇਹ ਨਹੀਂ ਹੁੰਦਾ ਕਿ ਸਾਰਾ ਕੁਝ ਇੱਕੋ ਦਿਨ 'ਚ ਹੋ ਜਾਵੇ, ਇਸ ਤਰ੍ਹਾਂ ਦਾ ਸੰਭਵ ਨਹੀਂ ਹੁੰਦਾ। ਥੋੜ੍ਹੇ ਥੋੜ੍ਹੇ ਕਦਮ, ਥੋੜ੍ਹਾ ਥੋੜ੍ਹਾ ਇਤਿਹਾਸ, ਇਹ ਸਾਰੀਆਂ ਚੀਜ਼ਾਂ ਆਉਣ ਵਾਲੀ ਜਨਰੇਸ਼ਨ ਨੂੰ ਸਾਨੂੰ ਸਿਖਾਉਣੀਆਂ ਪੈਣਗੀਆਂ। ਦੂਜਾ ਇਹ ਕਿ ਜਦੋਂ ਤੁਹਾਡੇ ਉੱਪਰ ਦੂਸਰੇ ਪਾਸਿਓਂ ਹਮਲੇ ਵੱਧ ਰਹੇ ਹੋਣ, ਜੇ ਆਪਾਂ ਕਹਿ ਲਈਏ ਕਿ ਅਸਿਮੀਲੇਸ਼ਨ ਵਾਲੇ ਹਮਲੇ ਹੋਰ ਹੋ ਰਹੇ ਹੋਣ, ਤੇ ਤੁਹਾਨੂੰ ਉਹਨਾਂ ਦਾ ਜਵਾਬ ਦੇਣਾ ਚਾਹੀਦਾ ਹੈ। ਤੁਹਾਨੂੰ ਆਲੇ ਦੁਆਲੇ ਜਾਗਰੂਕਤਾ ਫੈਲਾਉਣੀ ਚਾਹੀਦੀ ਹੈ ਕਿ ਲੋਕਾਂ ਦੇ ਅੰਦਰ ਕੋਈ ਇੱਦਾਂ ਦੇ ਵਹਿਮ ਜਾਂ ਭਰਮ ਭੁਲੇਖੇ ਨਾ ਹੋਣ। ਪਿਛਲੇ ਦਿਨੀਂ ਜਿਹੜਾ ਹੈਗਾ ਦਾਸ ਨੂੰ ਵੀ ਸਕੂਲ ਦੇ ਵਿੱਚ ਜਾਣ ਦਾ, ਇੱਕ ਬੱਚਿਆਂ ਦੇ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ 'ਚ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਕਿਉਂਕਿ ਉਹਨਾਂ ਨੇ ਦੀਵਾਲੀ ਦੇ ਹਿਸਾਬ ਦੇ ਨਾਲ ਜਿਹੜੀ ਹੈ ਰੱਖੀ ਸੀਗੀ, ਤੇ ਉੱਥੇ ਦਾਸ ਨੂੰ ਮੌਕਾ ਮਿਲਿਆ ਤੇ ਸਿੱਖ ਪਰਸਪੈਕਟਿਵ ਤੋਂ ਕਿ ਬੰਦੀ ਛੋੜ ਦਿਵਸ ਕੀ ਹੁੰਦਾ ਹੈ, ਉੱਥੇ ਇੱਕ ਪ੍ਰੈਜੈਂਟੇਸ਼ਨ ਬੱਚਿਆਂ ਨੂੰ ਦਿੱਤੀ ਗਈ। ਤੇ ਜਿਹੜੇ ਉਹਨਾਂ ਦੇ ਟੀਚਰ ਸਨ ਉਹ ਵੀ ਇਹ ਸੁਣ ਕੇ ਹੈਰਾਨ ਹੋਏ, ਕਹਿੰਦੇ ਕਿ ਅਸੀਂ ਤਾਂ ਸੋਚਦੇ ਸੀ ਵੀ ਇੱਕੋ ਹੀ ਹੈ ਦੀਵਾਲੀ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਸੀ, ਕਿ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜਾ ਸਾਨੂੰ ਦੱਸਿਆ ਕਿ ਸਿੱਖ ਇਸ ਪੱਖ ਤੋਂ ਮਨਾਉਂਦੇ ਨੇ। ਹੁਣ ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਰਾ ਕੁਝ ਸਹੀ ਹੈ, ਸਾਰਿਆਂ ਨੂੰ ਨੌਲੇਜ ਹੈਗੀ ਹੈ, ਸਾਰਿਆਂ ਨੂੰ ਗਿਆਨ ਹੈਗਾ ਹੈ, ਪਰ ਇਸ ਤਰ੍ਹਾਂ ਦਾ ਨਹੀਂ ਹੈ। ਕਈ ਵਾਰ ਸਾਨੂੰ ਆਪਣੇ ਆਲੇ ਦੁਆਲੇ ਆਪ ਵੀ ਕੁਝ ਛੋਟੇ-ਮੋਟੇ ਜਿਹੜੇ ਐਫਰਟਸ ਨੇ ਉਹ ਆਪ ਕਰਨੇ ਪੈਂਦੇ ਹੈਗੇ ਨੇ।
ਜੀ, ਇਹਨਾਂ ਤਮਾਮ ਐਫਰਟਸ ਦੇ ਪਿੱਛੇ ਦਾ ਮਕਸਦ ਇੱਕੋ ਹੀ ਹੈ ਜੀ ਕਿ ਸਾਨੂੰ, ਜਿਵੇਂ ਮੈਂਸ਼ਨ ਕੀਤਾ ਜਗਜੀਤ ਸਿੰਘ ਨੇ, ਸਾਨੂੰ ਲੱਗਦਾ ਕਿ ਹਾਂ, ਸਾਰਿਆਂ ਨੂੰ ਇਸ ਬਾਰੇ ਪਤਾ ਹੋਏਗਾ, ਲੇਕਿਨ ਹਾਂ, ਜਿਸ ਰਫ਼ਤਾਰ ਦੇ ਨਾਲ ਸੋਸ਼ਲ ਮੀਡੀਆ ਕੱਲੀ ਕੱਲੀ ਚੀਜ਼ ਤੁਹਾਡੇ ਤੱਕ ਪਹੁੰਚਾ ਰਿਹਾ ਹੈ, ਲੇਕਿਨ ਉਸ ਰਫ਼ਤਾਰ ਦੇ ਨਾਲ ਸਾਡਾ ਇਹ ਪ੍ਰਚਾਰ ਦਾ ਦੌਰ ਥੋੜਾ ਢਿੱਲਾ ਪੈਂਦਾ ਹੋਇਆ। ਖਾਸ ਤੌਰ ਦੇ ਉੱਤੇ ਸਾਡੇ ਪੰਥਕ ਦਿਹਾੜਿਆਂ ਦੀ ਜਾਣਕਾਰੀ ਹਰ ਜਨ ਤੱਕ, ਹਰ ਆਮ ਬੰਦੇ ਤੱਕ ਪਹੁੰਚੇ, ਭਾਵੇਂ ਉਹ ਸਿੱਖ ਹੈ ਜਾਂ ਗੈਰ ਸਿੱਖ ਹੈ, ਕਿਸੇ ਮੁਲਕ ਦਾ ਬਾਸ਼ਿੰਦਾ ਹੋਵੇ, ਕਿਸੇ ਧਰਮ ਦੇ ਨਾਲ ਜੁੜਿਆ ਹੋਵੇ, ਜਾਣਕਾਰੀ ਪਹੁੰਚਾਉਣਾ ਸਾਡਾ ਫਰਜ਼ ਹੈ। ਬਾਕੀ ਅੱਗੇ ਉਸ ਸਾਹਮਣੇ ਵਾਲੇ ਦੀ ਸਮਝ ਜੋ ਹੋਵੇ ਉਹ ਉਸ ਨੂੰ ਮੰਨੇ।